ਮੇਰੇ ਨਾਲ ਪੰਜਾਹ ਲੱਖ ਦੀ ਠੱਗੀ ਹੋਈ ਹੈ ਐਕਚੁਅਲੀ। ਇਹ ਦੋਨੋਂ ਅ, ਆਪਣੀ ਘਰਵਾਲੀ ਨੂੰ ਵੀ ਨਾਲ ਲੈ ਕੇ ਆ ਜਾਂਦਾ, ਮੇਰੇ ਘਰ ਆ ਜਾਂਦਾ ਹੁੰਦਾ ਸੀ। ਇਹਦਾ ਨਾਂ ਸ਼ਿਵ ਕੁਮਾਰ ਸ਼ਰਮਾ ਹੈ, ਇਹਦੀ ਘਰਵਾਲੀ ਦਾ ਨਾਂ ਨੇਹਾ ਸ਼ਰਮਾ ਹੈ। ਦੋਨੋਂ ਹੀ ਰਿਹਾਸ ਪ੍ਰਾਪਰਟੀ ਕਰਕੇ ਚਲਾਉਂਦੇ ਹੁੰਦੇ ਸੀ, ਜਿਹੜਾ ਕਿ ਆਫਿਸ ਇਹਦਾ ਇੱਕ ਸੌ ਪੱਚੀ ਸੈਕਟਰ ਵਿੱਚ ਸੀ। ਜਾਂ ਪੱਚੀ ਅਗਰ ਕੰਪਲੇਂਟਸ ਆ ਗਈਆਂ ਉਹਦੇ ਤੇ, ਹੋਰ ਕਿੰਨੀਆਂ ਦੀ ਵੇਟ ਕਰ ਰਹੇ ਆ ਪੁਲਿਸ ਵਾਲੇ ਕਿ ਆਪਾਂ ਫਿਰ ਇਹਨੂੰ ਫੜਾਂਗੇ।
ਮਾਲਕ ਨੂੰ ਨਹੀਂ ਕਿਹਾ ਕਿ ਤੁਹਾਡੇ ਨਾਂ ਤੇ ਪੈਸੇ ਲੁੱਟੀ ਜਾਂਦਾ, ਤੁਹਾਨੂੰ ਪਤਾ ਨਹੀਂ ਹੈਗਾ, ਤੁਸੀਂ ਕਿਵੇਂ ਸ਼ਹਿ ਦਿੱਤੀ ਹੋਈ?
ਵਾਰੀ ਕਹਿ ਲਿਆ ਸੀ, ਪਰ ਮਾਲਕ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਪਹੁੰਚੇ। ਹੁਣ ਪਤਾ ਨਹੀਂ ਇਹ ਮਾਲਕ ਝੂਠ ਬੋਲਦਾ ਜਾਂ ਇਹ ਗੈਂਗ ਹੈਗਾ, ਸਾਨੂੰ ਨਹੀਂ ਪਤਾ ਸਰ ਕਿਆ ਕਿਆ ਹੋਇਆ ਕਿਆ। ਪੁਲਿਸ ਥੋੜੀ ਸਲੋ ਕਾਰਵਾਈ ਕਰ ਰਹੀ ਹੈ। ਜਾਂ ਤੁਹਾਨੂੰ ਪਤਾ ਵੀ ਇੰਨੇ ਉਹਦੇ ਅਗੇਂਸਟ ਆ ਰਹੀਆਂ ਨੇ ਕੰਪਲੇਂਟਾਂ, ਤੁਸੀਂ ਐਫ ਆਈ ਆਰ ਕਰੋ, ਅੰਦਰ ਕਰੋ ਬੰਦੇ ਨੂੰ।
ਕਿਸੇ ਨਾਲ ਪੰਜ ਸੌ ਦੀ ਠੱਗੀ ਵੱਜ ਜਾਵੇ ਉਸ ਨੂੰ ਵੀ ਜਿਹੜਾ ਕੋਈ ਜਰਦਾ ਨਹੀਂ ਹੈਗਾ, ਤਾਂ ਇੱਥੇ ਤਾਂ ਲੱਖਾਂ ਕਰੋੜਾਂ ਦੀ ਠੱਗੀ ਵੱਜੀ ਹੋਈ ਹੈ। ਆ ਇੱਧਰ ਪਰਿਵਾਰ ਦਿਖਾਵਾਂਗਾ ਤੁਹਾਨੂੰ ਮੈਂ, ਜਿਸ ਤਰੀਕੇ ਦੇ ਨਾਲ ਇਹ ਪਰਿਵਾਰਾਂ ਦੇ ਨਾਲ ਠੱਗੀ ਵੱਜੀ ਹੋਈ ਹੈ। ਆ ਭੈਣ ਖੜੇ ਹੋਏ ਨੇ, ਬਈ ਹੋਰੀ ਖੜੇ ਹੋਏ ਨੇ, ਹੱਥਾਂ ਦੇ ਵਿੱਚ ਤਸਵੀਰਾਂ ਦਿਖਾਵਾਂਗਾ, ਪਰ ਅਸੀਂ ਦੂਜੀ ਧਿਰ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਜੋ ਇਹਨਾਂ ਦੇ ਉੱਤੇ ਇਲਜ਼ਾਮ ਨੇ ਜਾਂ ਫਿਰ ਇਹਨਾਂ ਦੀਆਂ ਕਈਆਂ ਗੱਲਾਂ ਸੱਚੀਆਂ ਨੇ। ਹੱਥਾਂ ਦੇ ਵਿੱਚ ਫੋਟੋਆਂ ਨੇ। ਇਹ ਪਰਿਵਾਰਾਂ ਨੇ ਅ, ਜਿਹੜੀ ਹੈ ਅ, ਲੱਖਾਂ ਕਰੋੜਾਂ ਦੀ ਠੱਗੀ ਮਾਰ ਲਈ ਪ੍ਰਾਪਰਟੀ ਦੇਣ ਦੇ ਨਾਂ ਦੇ ਉੱਤੇ। ਬੱਚੇ ਦਾ ਅਸੀਂ ਫੇਸ ਬਲਰ ਕਰਾਂਗੇ ਕਿਉਂਕਿ ਅ- ਕਾਨੂੰਨਨ ਤੌਰ ਤੇ ਅਸੀਂ ਨਹੀਂ ਚੀਜ਼ਾਂ ਕਈ ਦਿਖਾ ਸਕਦੇ। ਅਸੀਂ ਇੱਥੋਂ ਇਹਨਾਂ ਤੋਂ ਸ਼ੁਰੂਆਤ ਕਰਾਂਗੇ। ਇਹਨਾਂ ਦੇ ਨਾਲ ਠੱਗੀ ਕਿਹਨੇ ਮਾਰੀ, ਕਿਹੜੀ ਫੋਰਮ ਸੀਗੀ, ਕਿਹੜੀ ਕੰਪਨੀ ਸੀਗੀ, ਕਿਹੜਾ ਉਹ ਬੰਦਾ ਸੀਗਾ ਜਿਹੜੀ ਇਹਨਾਂ ਨਾਲ ਠੱਗੀ ਮਾਰੀ। ਅ, ਮੈਡਮ, ਅ, ਤੁਸੀਂ ਦੱਸਿਓ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਠੱਗੀ ਵੱਜੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੋਂ ਲੱਖਾਂ ਰੁਪਏ ਲੈ ਲਏ ਨੇ, ਕਿੰਨੇ ਪੈਸੇ ਲੈਤੇ ਤੁਹਾਡੇ ਤੋਂ ਤੇ ਕੀ ਤੁਹਾਨੂੰ ਦੇਣ ਦਾ ਵਾਅਦਾ ਹੋਇਆ ਸੀਗਾ ਜਿਹੜਾ ਹੁਣ ਤੱਕ ਦਿੱਤਾ ਨਹੀਂ?
ਮੇਰਾ ਨਾਮ ਅਮਰਦੀਪ ਕੌਰ ਆ। ਮੇਰੇ ਨਾਲ ਪੰਜਾਹ ਲੱਖ ਦੀ ਠੱਗੀ ਹੋਈ ਹੈ ਐਕਚੁਅਲੀ। ਮੈਨੂੰ ਪਹਿਲਾਂ ਤਾਂ ਮੈਂ ਉਹਨੂੰ ਦਸ ਲੱਖ, ਅੱਠ ਲੱਖ ਦੇਣਾ ਚਾਹੁੰਦੀ ਸੀ ਪਹਿਲਾਂ, ਪਰ ਮੈਨੂੰ ਕਹਿੰਦਾ ਕਿ ਨਹੀਂ ਮੈਡਮ, ਦਸ ਕਰ ਦਿਓ। ਫਿਰ ਮੈਂ ਦਸ ਕੀਤੇ। ਫਿਰ ਹੌਲੀ ਹੌਲੀ ਮਤਲਬ ਇਹ ਦੋਨੋਂ ਅ, ਆਪਣੀ ਘਰਵਾਲੀ ਨੂੰ ਵੀ ਨਾਲ ਲੈ ਕੇ ਆ ਜਾਂਦਾ, ਮੇਰੇ ਘਰ ਆ ਜਾਂਦਾ ਹੁੰਦਾ ਸੀ ਕਿ ਮੇਰੇ ਥੋੜਾ ਹੋ ਨਹੀਂ ਪਾ ਰਿਹਾ, ਥੋੜੇ ਹੋਰ ਕਰ ਦਿਓ, ਹੋਰ ਕਰ ਦਿਓ। ਇਹਨੇ ਮੈਨੂੰ ਜਿਹੜਾ ਡਾਕੂਮੈਂਟ ਦਿੱਤਾ ਉਹ ਵੀ ਫਰਜ਼ੀ ਕਾਈਂਡ ਹੀ ਹੈ। ਉਹ ਤਾਂ ਮੈਂ ਵਕੀਲ ਕੋਲ ਜਦੋਂ ਗਈ ਕੇਸ ਬਾਰੇ ਕਰਨ, ਉਹਨੇ ਮੈਨੂੰ ਪੂਰਾ ਸਮਝਾਇਆ ਕਿ ਇਹਦੇ ਵਿੱਚ ਕੀ ਲਿਖਿਆ ਹੋਇਆ ਹੈ। ਉਹਦੇ ਵਿੱਚ ਵੀ ਪੂਰਾ ਇਹਨੇ ਲਿਖਿਆ ਨਹੀਂ ਹੋਇਆ ਹੈ ਕਿ ਅਮਾਉਂਟ ਮੈਂ ਜਿਹੜੀ ਤੁਹਾਨੂੰ ਵਾਪਿਸ ਮਤਲਬ ਕਰ ਦਾਂਗਾ ਜਾਂ ਨਹੀਂ। ਮੈਂ ਐਕਚੁਅਲੀ ਫਲੈਟ ਲਿਆ ਸੀ ਪਹਿਲਾਂ ਇਹਦੇ ਕੋਲ। ਮੈਨੂੰ ਇਹ ਸੀ ਕਿ ਮੈਨੂੰ ਕੋਠੀ ਲੈਣੀ ਸੀ ਮੈਂ, ਤੇ ਇਹਨੇ ਮਤਲਬ ਇਦਾਂ ਹੌਲੀ ਹੌਲੀ ਥੋੜੇ ਟਾਈਮ 'ਚ ਹੀ, ਹਫਤੇ ਵਿੱਚ ਹੀ ਇਹਨੇ ਮੇਰੇ ਕੋਲ ਪੰਜਾਹ ਲੱਖ ਰੁਪਏ ਲੈ ਲਏ। ਮੇਰੀ ਸੇਵਿੰਗ ਵੀ ਮੈਂ ਦਿੱਤੀ ਇਹਨੂੰ, ਇਹਨੇ ਮੇਰੇ ਕ੍ਰੈਡਿਟ ਕਾਰਡ ਵੀ ਸਵਾਈਪ ਕੀਤੇ ਤੇ ਮੈਂ ਇਹਨੂੰ ਕੁਝ ਲੋਨ ਲੈ ਕੇ ਵੀ ਦਿੱਤਾ। ਮੈਨੂੰ ਇਹ ਸੀ ਕਿ ਵਾਪਿਸ ਆ ਜਾਣਗੇ ਜਾਂ ਫਿਰ ਇਹ ਕੁਝ ਮਤਲਬ ਪ੍ਰਾਪਰਟੀ ਵਗੈਰਾ ਦਾ ਕਰ ਦੇਗਾ, ਬਟ ਇਹਨੇ ਉਹ ਹਰ ਮੇ ਹਰ ਵਾਰ ਇਹਨੇ ਲਾਰੇ ਲਾ ਦੇਣੇ ਕਿ ਮੈਂ ਹੁਣ ਕਰ ਦਾਂਗਾ, ਹੁਣ ਕਰ ਦਾਂਗਾ। ਕਰਦੇ ਕਰਦੇ ਆਹ ਦਿਨ ਆ ਗਿਆ ਹੈ। ਮੇਰੀ ਲਾਸਟ ਵੀ ਗੱਲ ਪੰਦਰਾਂ ਜੂਨ ਨੂੰ ਹੋਈ ਸੀ, ਉਸ ਤੋਂ ਬਾਅਦ ਇਹ ਗਾਇਬ ਹੈ, ਫੋਨ ਸਵਿਚ ਆਫ ਹੈ ਸਾਰੇ।
ਇਹ ਬੰਦਾ ਕੌਣ ਹੈ ਮੈਡਮ, ਕਿੱਥੋਂ ਦਾ ਰਹਿਣ ਵਾਲਾ, ਕੀ ਨਾਮ ਹੈ, ਕਿਹੜੀ ਇਹਦੀ ਕੰਪਨੀ ਸੀਗੀ, ਕਿਹਦੇ ਨਾਲ ਮਿਲਿਆ ਹੋਇਆ ਤੇ ਸਾਰੀਆਂ ਸ਼ਹਿ ਕਰਦੇ?
ਇਹਦਾ ਨਾਂ ਸ਼ਿਵ ਕੁਮਾਰ ਸ਼ਰਮਾ ਹੈ, ਇਹਦੀ ਘਰਵਾਲੀ ਦਾ ਨਾਂ ਨੇਹਾ ਸ਼ਰਮਾ ਹੈ। ਦੋਨੋਂ ਹੀ ਰਿਹਾਸ ਪ੍ਰਾਪਰਟੀ ਕਰਕੇ ਚਲਾਉਂਦੇ ਹੁੰਦੇ ਸੀ, ਜਿਹੜਾ ਕਿ ਆਫਿਸ ਇਹਦਾ ਇੱਕ ਸੌ ਪੱਚੀ ਸੈਕਟਰ ਵਿੱਚ ਸੀ।
ਪਰ ਹੁਣ ਉਹ ਆਫਿਸ ਇਹਨਾਂ ਨੇ ਬੰਦ ਕਰ ਦਿੱਤਾ ਹੈ, ਉੱਥੇ ਹੁਣ ਕੋਈ ਵੀ ਨਹੀਂ ਹੈ ਇਹਨਾਂ ਦੇ ਆਫਿਸ ਵਿੱਚੋਂ ਤੇ ਖੁਦ ਇਹ ਫਰਾਰ ਹੈ।
ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਕਿ ਇੰਨੀ ਠੱਗੀ ਵੱਜ ਗਈ? ਮੋਹਾਲੀ ਸ਼ਹਿਰ ਤਾਂ ਪੁਲਿਸ ਕਹਿੰਦੇ ਉਹਦੀ ਅ, ਅ, ਇਹੋ ਜਿਹੇ ਠੱਗਾਂ ਨੂੰ ਚੱਕ ਲੈਂਦੀ ਹੈ। ਫਿਰ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਕਿ ਆ ਕਿ ਵੀ ਆਹ ਕੰਪਲੇਂਟ ਅਸੀਂ ਆ ਸਾਡੀ ਆ ਤੇ ਇਹਨਾਂ ਦੇ ਉੱਤੇ ਕਾਰਵਾਈ ਕਰੋ?
ਹਾਂਜੀ, ਮੈਂ ਸਦਰ ਥਾਣਾ ਗਈ ਸੀ ਕੰਪਲੇਂਟ ਕਰਨ ਵਾਸਤੇ, ਬਟ ਹੁਣ ਮੈਂ ਐਸਐਸਪੀ ਕੋ ਜਾਵਾਂਗੀ ਮੰਡੇ ਫਿਰ ਦੁਬਾਰਾ ਕੰਪਲੇਂਟ ਕਰਨ ਵਾਸਤੇ। ਬਟ ਮੈਨੂੰ ਲੱਗ ਨਹੀਂ ਰਿਹਾ ਕਿ ਕੁਛ ਇਹ ਕਰਨਗੇ, ਕਿਉਂਕਿ ਮੈਂ ਜਦੋਂ ਪੁਲਿਸ ਸਟੇਸ਼ਨ ਗਈ ਸੀ, ਉਹ ਕਹਿੰਦੇ ਕਿ ਪੱਚੀ ਕੇਸ ਉਹਦੇ ਤੇ ਚੱਲ ਰਿਹਾ। ਮੈਂ ਉਹਨਾਂ ਨੂੰ ਕਿਹਾ ਕਿ ਫਿਰ ਤੁਸੀਂ ਕਿਉਂ ਨਹੀਂ ਫੜ ਰਹੇ? ਕਹਿੰਦੇ ਕਿ ਇਹਦਾ ਪ੍ਰੋਪਰ ਇੱਕ ਮਤਲਬ ਪ੍ਰੋਸੈਸ ਹੁੰਦਾ। ਹੁਣ ਮੈਨੂੰ ਨਹੀਂ ਪਤਾ ਕਿ ਇੰਨੀਆਂ ਕਰੋੜਾਂ ਦੀਆਂ ਠੱਗੀਆਂ ਕਰਨ ਤੋਂ ਬਾਅਦ ਕਿਹੜਾ ਪ੍ਰੋਸੈਸ ਰਹਿ ਗਿਆ। ਇੰਨੀਆਂ ਪੱਚੀ ਅਗਰ ਕੰਪਲੇਂਟਸ ਆ ਗਈਆਂ ਉਹਦੇ ਤੇ, ਹੋਰ ਕਿੰਨੀਆਂ ਦੀ ਵੇਟ ਕਰ ਰਹੇ ਆ ਪੁਲਿਸ ਵਾਲੇ ਕਿ ਆਪਾਂ ਫਿਰ ਇਹਨੂੰ ਫੜਾਂਗੇ। ਐਸਐਸਪੀ ਕੋ ਵੀ, ਮਤਲਬ ਕਿ ਡੀਐਸਪੀ ਕੋ ਗਿਆ ਸੀ ਇਹ, ਉੱਥੇ ਵੀ ਜਾ ਕੇ ਇਹਨੇ ਕਿਹਾ ਕਿ ਮੈਂ ਵਾਪਿਸ ਕਰ ਦਾਂਗਾ, ਕਰ ਦਾਂਗਾ, ਬਟ ਹਜੇ ਤੱਕ ਕਿਸੇ ਨੂੰ ਵੀ ਕੋਈ ਵੀ ਪੈਸਾ ਇਹਨੇ ਵਾਪਿਸ ਨਹੀਂ ਕੀਤਾ, ਨਾ ਕਿਸੇ ਨੂੰ ਕੋਈ ਫਲੈਟ ਜਾਂ ਕੋਈ ਵੀ ਪ੍ਰਾਪਰਟੀ ਦਿੱਤੀ ਆ।
ਬਿਲਕੁਲ। ਤੇ ਅ, ਸ਼ਖਸ ਤੁਸੀਂ ਦੇਖ ਰਹੇ ਹੋ, ਹੱਥਾਂ ਦੇ ਵਿੱਚ ਤਸਵੀਰਾਂ ਨੇ, ਬਈ ਹੋਰੀ ਜਿਹੜੇ ਨੇ ਲੈ ਕੇ ਪਹੁੰਚੇ ਨੇ ਪ੍ਰੈਸ ਕਲੱਬ, ਪ੍ਰੈਸ ਕਾਨਫਰੰਸ ਕੀਤੀ ਗਈ ਇਹਨਾਂ ਵੱਲੋਂ। ਇਹਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਲਗਾਤਾਰ ਆਪਣੇ ਪੈਸੇ ਮੰਗ ਰਹੇ ਹਾਂ। ਇੱਕ ਸਮਝੌਤਾ ਵੀ ਹੋਇਆ, ਜਿਸ ਸਮਝੌਤੇ ਤਹਿਤ ਕਿਹਾ ਗਿਆ, ਇਹਨੇ ਕਿਹਾ ਇਹ ਬੰਦੇ ਨੇ ਕਿ ਮੈਂ ਪੈਸੇ ਦੇ ਦੇਵਾਂਗਾ, ਪੁਲਿਸ ਦੇ ਸਾਹਮਣੇ ਹੋਇਆ ਸੀਗਾ, ਐਫੀਡੇਵਿਟ ਵੀ ਕਹਿੰਦੇ ਸਾਡੇ ਕੋਲ ਹੈਗਾ। ਬਈ ਤੁਹਾਡੇ ਨਾਲ ਕੀ ਗੱਲਬਾਤ ਹੋਈ ਸੀਗੀ? ਪੁਲਿਸ ਕਿਹੜੀ ਸੀਗੀ, ਕਿੱਥੋਂ ਦੀ ਪੁਲਿਸ ਸੀਗੀ ਜਿਹੜੀ ਤੁਹਾਨੂੰ ਕਹਿੰਦੀ ਸੀਗੀ ਜਾਂ ਇਹਨਾਂ ਨੂੰ ਬਿਠਲਾਇਆ ਸੀਗਾ, ਸਮਝੌਤਾ ਆਇਆ ਸੀ ਤੁਹਾਨੂੰ ਪੈਸੇ ਦੇ ਦੇਵਾਂਗੇ? ਕੌਣ ਸੀਗਾ ਉਹ ਜਿਨ੍ਹਾਂ ਨੇ ਤੁਹਾਡਾ ਇਹ ਸਾਰਾ ਕੁਝ ਕਰਾਇਆ?
ਸਰ, ਅਸੀਂ ਐਸਐਸਪੀ ਮੋਹਾਲੀ ਆਪਾਂ ਪੇਸ਼ ਹੋਏ ਸੀ ਤੇ ਡੀਐਸਪੀ ਸਾਹਿਬ ਦੇ ਅਜੀਤਪਾਲ ਸਿੰਘ ਹੈਗੇ ਨੇ, ਉਹਨਾਂ ਨੇ ਵੀ ਸਾਡੀ ਕਾਫੀ ਉਹਨਾਂ ਨੇ ਕਰੀ ਹੈ, ਐ ਨਹੀਂ ਵੀ ਉਹਨਾਂ ਨੇ ਨਹੀਂ ਕੁਛ ਕੀਤਾ ਹੈਗਾ, ਕਰੀ ਹੈ। ਉੱਥੇ ਆਇਆ ਸੀ ਸਰ ਐਗਰੀ, ਉੱਥੇ ਐਗਰੀਮੈਂਟ ਹੋਇਆ ਸਾਡਾ ਤੇ ਅਸੀਂ ਤਾਂ ਉਹਨਾਂ ਨੂੰ ਇਹ ਕਿਹਾ ਸੀ ਵੀ ਇਹਦੇ ਤੇ ਪਰਚਾ ਕਰੋ ਸਾਲੇ ਤੇ, ਵੀ ਇਹਨਾਂ ਇਹਦਾ ਗੰਦ
ਅੱਛਾ, ਤੁਸੀਂ ਸਿੱਧਾ ਕਹਤਾ ਪਰਚਾ ਕਰੋ, ਪਰ ਐਗਰੀਮੈਂਟ ਇਸ ਚੀਜ਼ ਦਾ ਹੋਇਆ ਕਿ ਪੈਸੇ ਵਾਪਸ ਦੇਵਾਂਗਾ।
ਐਗਰੀਮੈਂਟ ਦੇ ਆ ਪੈਸੇ ਵਾਪਸ ਕਰਾਂਗੇ। ਉਹਨਾਂ ਸਾਨੂੰ ਚੈੱਕ ਚੁੱਕ ਦਿੱਤੇ, ਪਰ ਉਹ ਸਾਨੂੰ ਕਹਿੰਦੇ ਵੀ ਜਿਹੜਾ ਤੁਹਾਡਾ ਪਰਚਾ ਹੋ ਗਿਆ ਤੁਹਾਡੇ ਪੈਸੇ ਨਹੀਂ ਮਿਲਣੇ, ਵੀ ਪੈਸੇ ਪੈਸੇ ਮੁਸ਼ਕਲ ਹੈ। ਮੈਂ ਕਿਹਾ ਚਲੋ ਵੀ ਤੁਸੀਂ ਸਾਡੀ ਤੁਹਾਡੇ ਤੁਹਾਡੇ ਤੁਸੀਂ ਤੁਹਾਡੇ ਸਾਹਮਣੇ ਬੈਠਿਆ, ਤੁਹਾਡੇ ਸਾਹਮਣੇ ਐਗਰੀਮੈਂਟ ਕਰ ਰਿਹਾ, ਵੀ ਠੀਕ ਹੈ ਵੀ ਤੁਸੀਂ ਕਰ ਲਓ, ਮੈਂ ਮਨਜ਼ੂਰ ਕਰਦਾ। ਫਿਰ ਉਹਨਾਂ ਨੇ ਇਹ ਵੀ ਲਿਖਿਆ ਸੀ ਐਗਰੀਮੈਂਟ 'ਚ, ਜੇ ਇਹ ਨਹੀਂ ਕਰਦਾ ਵੀ ਪੁਲਿਸ ਬਣਦੀ ਕਾਰਵਾਈ ਕਰੇਗੀ।
ਅੱਛਾ, ਉਹ ਕਿੰਨੇ ਦਿਨਾਂ ਦਾ ਤੁਹਾਨੂੰ ਦਿੱਤਾ ਗਿਆ ਸੀ ਕਿ ਜੇ ਇੰਨੇ ਦਿਨਾਂ ਦੇ ਵਿੱਚ ਪੈਸੇ ਦੇ ਤੇ ਠੀਕ ਹੈ, ਨਹੀਂ ਤੇ ਇੰਨੇ ਦਿਨਾਂ 'ਚ ਅਸੀਂ ਇਹਨੂੰ ਚੱਕ ਲਾਂਗੇ?
ਸਰ ਉਹ ਸਾਨੂੰ ਸਰ ਉਹ ਐਦਾਂ ਨਹੀਂ ਕਿਹਾ ਸੀ ਉਹਨਾਂ ਨੇ ਚੱਕ ਲੈਣ, ਉਹਨਾਂ ਨੇ ਕਿਹਾ ਸੀ ਵੀ ਬਣਦੀ ਕਾਰਵਾਈ ਕਰਾਂਗੇ ਆਪਾਂ, ਵੀ ਬਣਦੀ ਕਾਰਵਾਈ ਕਰਾਂਗੇ। ਜਿੱਦਾਂ ਮੈਨੂੰ ਉਹਨਾਂ ਵੀਹ ਜੁਲਾਈ ਦੀ ਡੇਟ ਪਾਈ ਸੀ ਚੈੱਕ ਤੇ, ਉਹ ਅਠਾਰਾਂ ਨੂੰ ਹੀ ਬੰਦ ਕਰ ਗਿਆ। ਫਿਰ ਮੈਨੂੰ ਉਹਦਾ ਫੋਨ ਆਇਆ ਕਿ ਵੀ ਭਾਈ ਤੁਸੀਂ ਮੈਨੂੰ ਪੰਜ ਛੇ ਦਿਨ ਦਾ ਟਾਈਮ ਦੇ ਦਿਓ, ਮੈਂ ਤੁਹਾਡੇ ਤੇ ਚੈੱਕ ਲਾ ਦਿਓ। ਦੋ ਦਿਨ ਬਾਅਦ ਫਿਰ ਫੋਨ ਬੰਦ ਕਰਕੇ ਫਿਰ ਤਾਂ ਫੋਨ ਚੱਕਿਆ ਨਹੀਂ ਉਹਨਾਂ।
ਹਾਂ, ਕੋਈ ਨੰਬਰ ਨਹੀਂ ਚੱਕਦੇ ਤੁਹਾਡੇ।
ਮੈਂ ਸਾਰੇ ਨੰਬਰ ਹੀ ਬੰਦ ਕਰਿਆ
ਇਹ ਬੰਦੇ ਕਿੰਨੇ ਨੇ? ਕਿੰਨੇ ਬੰਦੇ ਨੇ? ਕੌਣ ਕੌਣ ਇਹਦੇ ਨਾਲ ਰਲਿਆ ਹੋਇਆ? ਕੋਈ ਹੋਰ ਵੀ ਕੋਈ ਪ੍ਰਾਪਰਟੀ ਡੀਲਰ ਇਸ ਦੇ ਵਿੱਚ ਹੈਗਾ ਜਾਂ ਕੋਈ ਬਿਲਡਰ ਹੈਗਾ?
ਸਰ। ਇੱਕ ਤਾਂ ਸਰ ਇੱਕ ਇਹ ਹੈਗਾ, ਇੱਕ ਵਿਕਾਸ ਸ਼ਰਮਾ ਹੈਗਾ ਜਿਹੜਾ ਜੀ ਐਮ ਆਰ ਨਾਲ ਕੰਮ ਕਰਦਾ ਸੀ ਮੁੰਡਾ, ਉਹਦੇ ਅਕਾਊਂਟ 'ਚ ਵੀ ਪੈਸੇ ਗਏ ਹੋਏ ਨੇ ਤੇ ਕੁਛ ਇਹਦੇ ਅਕਾਊਂਟ 'ਚ ਪੈਸੇ ਗਏ ਹੋਏ ਨੇ, ਕਿਉਂਕਿ ਅਸੀਂ ਮਾਲਕ ਦੇ ਅਕਾਊਂਟ 'ਚ ਕੋਈ ਪੈਸਾ ਨਹੀਂ ਗਿਆ।
ਇਹ ਪ੍ਰਾਪਰਟੀ ਡੀਲਰ ਸੀ ਜਾਂ ਕੋਈ ਬ੍ਰੋਕਰ ਬਰੋਕਰ ਸੀ ਜੇ ਤੁਹਾਨੂੰ ਬੁਲਾਉਂਦਾ ਸੀਗਾ, ਤੁਹਾਨੂੰ ਪੈਸੇ ਦੇ ਵੀ ਇਹ ਕਹਿੰਦਾ?
ਪਰ ਇੱਕ ਤਰ੍ਹਾਂ ਦਾ ਜਿੱਦਾਂ ਕਹਿੰਦੇ ਨਾ ਆਪਾਂ ਪ੍ਰਾਪਰਟੀ ਡੀਲਰ ਹੈਗਾ ਸੀ, ਜਿਹੜਾ ਬਿਲਡਰ ਸੀ ਉਹਦਾ ਅਲੱਗ ਸੀ। ਇਹਦਾ ਜਿੱਦਾਂ ਸਾਨੂੰ ਇਹਨਾਂ ਕੋਈ ਸੇਲ ਟੀਮ ਰੱਖੀ ਹੋਈ ਸੀ, ਜਿੱਦਾਂ ਨਾ ਜਿੱਥੇ ਫਲੈਟ ਵੇਚਦੇ ਸੀ ਉੱਥੇ ਸੇਲ ਟੀਮ ਸੀ। ਸਾਨੂੰ ਫਲੈਟ ਪਸੰਦ ਆਇਆ, ਆਪਾਂ ਉੱਥੇ ਚੱਲ ਗਏ। ਅਸੀਂ ਉਹਨਾਂ ਕੁੜੀ ਨੇ ਸਾਨੂੰ ਉੱਥੇ ਭੇਜਤਾ ਇਹਦੇ ਆਫਿਸ 'ਚ। ਇਹਦਾ ਆਫਿਸ ਇੱਥੇ ਹੀ ਆ, ਰਿਆਸ ਪ੍ਰਾਪਰਟੀ ਆਪਣਾ ਜਲਵਾਯੂ ਟਾਵਰ ਦੇ ਸਾਹਮਣੇ ਖਰੜ। ਆਪਾਂ ਫਿਰ ਉੱਥੇ ਗਏ, ਉੱਥੇ ਸਾਡਾ ਬਿਆਨਾ ਹੋਇਆ। ਬਿਆਨੇ ਦੇ ਬਾਅਦ ਸਾਨੂੰ ਇਹ ਫੋਟੋਆਂ ਭੇਜੀ ਗਿਆ ਵੀ ਤੁਹਾਡਾ ਕੰਮ ਚੱਲ ਰਿਹਾ, ਥੋੜਾ ਫਲੈਟ ਦਾ ਕੰਮ ਚੱਲ ਰਿਹਾ, ਵੀ ਥੋੜਾ ਟਾਈਮ ਤੋਂ ਥੋੜਾ ਕਰ ਦੂੰਗਾ। ਫਿਰ ਸਾਡੇ ਘਰੇ ਆਉਣ ਲੱਗ ਗਿਆ। ਜਿੱਦਾਂ ਉਹ ਕਹਿੰਦੇ ਆ ਨਾ ਵੀ ਇੱਕ ਉਹ ਹੁੰਦਾ ਭਾਈ, ਮੰਮੀ ਨੂੰ ਮਾਂ ਕਹਿਣ ਲੱਗ ਗਿਆ, ਮਤਲਬ ਕਿ ਵਿੱਚ ਫੈਮਿਲੀ ਵਾਂਗੂ ਇਨਵੋਲਵਮੈਂਟ ਕਰਕੇ ਨਾ ਪੈਸੇ ਲਈ ਗਿਆ।
ਅੱਛਾ
ਜਦੋਂ ਰਜਿਸਟਰੀ ਦੀ ਵਾਰੀ ਆਈ, ਫਿਰ ਟਾਲ ਮਟੋਲ ਕਰਨ ਲੱਗ ਗਿਆ ਵੀ ਕਰ ਦਾਂਗੇ ਰਜਿਸਟਰੀ, ਥੋੜਾ ਟਾਈਮ ਦਿਓ, ਟਾਈਮ ਦਿਓ, ਟਾਈਮ ਦਿਓ। ਫਿਰ ਮੈਨੂੰ ਲੱਗਿਆ, ਮੈਂ ਕਿਹਾ ਮੈਂ ਇੱਕ ਵਾਰੀ ਮਾਲਕ ਨਾਲ ਗੱਲ ਕਰਾਂ। ਮਾਲਕ ਨਾਲ ਗੱਲ ਕਰੀ, ਕਹਿੰਦਾ ਮੈਂ ਤਾਂ ਨਾ ਲੱਖ ਰੁਪਏ ਦੇ ਉਹਦਾ ਪੇਮੈਂਟ ਦਿੱਤੀ ਨਾ।
ਅੱਛਾ, ਉਹ ਕੌਣ ਸੀ, ਕਿਹੜੀ ਫਲੈਟ ਡਿਵੈਲਪ?
ਉਹ ਸਰ ਬੈਨੀਪਲ ਹੋਮ ਸੀ ਆਪਣਾ ਖਾਨਪੁਰ ਕੋਲ।
ਅੱਛਾ,
ਉਹ ਉਹ ਹੈਗਾ ਸੀ ਉੱਥੇ ਹੈਗਾ ਸੀ ਮਾਲਕ, ਉਹ ਉੱਥੇ ਸੁਸਾਇਟੀ ਬਣਾ ਰੱਖੀ ਸੀ ਉਹਨਾਂ।
ਤੁਸੀਂ ਮਾਲਕ ਨੂੰ ਨਹੀਂ ਕਿਹਾ ਕਿ ਤੁਹਾਡੇ ਨਾਂ ਤੇ ਪੈਸੇ ਲੁੱਟੀ ਜਾਂਦਾ, ਤੁਹਾਨੂੰ ਪਤਾ ਨਹੀਂ ਹੈਗਾ, ਤੁਸੀਂ ਕਿਵੇਂ ਸ਼ਹਿ ਦਿੱਤੀ ਹੋਈ ਹੈ?
ਮੈਂ ਉਹਨੂੰ ਮੈਂ ਉਹਨੂੰ ਇੱਕ ਦੋ ਵਾਰੀ ਕਹਿ ਲਿਆ ਸੀ, ਕਹਿੰਦਾ ਯਾਰ ਮੈਂ ਉਹਨਾਂ ਗੱਲ ਕਰੀ ਹੋਣੀ, ਉਹ ਉਹਨੂੰ ਵੀ ਕਹੀ ਗਿਆ ਨਾ ਵੀ ਵੀ ਮੈਂ ਦੇ ਦੂੰਗਾ, ਦੇ ਦੂੰਗਾ ਪੈਸੇ, ਵੀ ਮੈਂ ਦੇ ਦੂੰਗਾ, ਦੇ ਦੂੰਗਾ ਪੈਸੇ।
ਜਾਂ
ਉਹ ਫਿਰ ਅੱਗੇ ਅੱਗੇ ਇੱਦਾਂ ਹੀ ਸਰ ਪ੍ਰੋਸੈਸ ਚੱਲਦਾ ਰਿਹਾ। ਫਿਰ ਇਹਨੇ ਰਜਿਸਟਰੀ ਦੀ ਡੇਟ ਲੈ ਲਈ।
ਅੱਛਾ
ਫਿਰ ਮਾਲਕ ਨੂੰ ਮੈਨੂੰ ਜਿੱਦਾਂ ਰਜਿਸਟਰੀ ਡੇਟ ਸੀ ਨਾ, ਹੁਣ ਦੇਖੋ ਸਰ ਗੱਲ ਨਾ ਕਿਆ ਹੁੰਦੀ ਹੈ, ਜਦੋਂ ਆਪਾਂ ਰਜਿਸਟਰੀ ਡੇਟ ਲੈਂਦੇ ਹਾਂ, ਆਪਾਂ ਅਪੁਆਇੰਟਮੈਂਟ ਲੈਂਦੇ ਹਾਂ, ਆਪਾਂ ਸਟੈਂਪ ਡਿਊਟੀ ਲੈਂਦੇ ਹਾਂ ਜੋ ਫੀਸ ਜਮ੍ਹਾਂ ਹੁੰਦੀ। ਇਹਨਾਂ ਸਟੈਂਪ ਡਿਊਟੀ ਵੀ ਲੈ ਲਈ, ਇਹਨਾਂ ਅਪੁਆਇੰਟਮੈਂਟ ਡੇਟ ਵੀ ਲੈ ਲਈ। ਮਤਲਬ ਕਿ ਸਰ ਉਹਨੇ ਮਤਲਬ ਕਿ ਜਿਹੜਾ ਉਹ ਹੈਗਾ ਸੀ ਨਾ ਮਾਲਕ, ਉਹਦੇ ਨਾਂ 'ਤੇ ਸਾਰਾ ਆਧਾਰ ਕਾਰਡ ਦੀ ਕਾਪੀ ਸਾਰਾ ਕੁਛ ਉਹਦੇ 'ਤੇ ਉਹਦੇ ਵਿੱਚ ਹੈਗਾ ਸੀ। ਪਰ ਮਾਲਕ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਪਹੁੰਚੇ। ਹੁਣ ਪਤਾ ਨਹੀਂ ਮਾਲਕ ਝੂਠ ਬੋਲਦਾ ਜਾਂ ਇਹ ਗੈਂਗ ਹੈਗਾ, ਸਾਨੂੰ ਨਹੀਂ ਪਤਾ ਸਰ ਕਿਆ ਕਿਆ ਹੋਇਆ ਕਿਆ ਨਹੀਂ ਹੋਇਆ।
ਅੱਛਾ, ਪੰਜਾਬ ਸਰਕਾਰ ਤਾਂ ਕਹਿੰਦੀ ਕਿ ਅਸੀਂ ਕੋਈ ਇਹ ਧੋਖਾਧੜੀ ਨਹੀਂ ਹੋਣ ਦੇਵਾਂਗੇ, ਕਿਸੇ ਨਾਲ ਹੁੰਦੀ ਹੈ ਸਾਡੇ ਕੋਲ ਆਓ, ਸੀਐਮ ਵਿੰਡੋ ਦੇ ਵਿੱਚ ਆਓ, ਪਬਲਿਕ ਵਿੰਡੋ ਦੇ ਵਿੱਚ ਆਓ, ਗੱਲ ਸੁਣਾਂਗੇ।
ਸਰ ਖਰੜ
ਤੁਹਾਡੀ ਗੱਲ ਸੁਣ ਰਿਹਾ ਕੋਈ? ਅਨਮੋਲ ਗਗਨ ਮਾਨ ਹੈ ਤੁਹਾਡੇ ਤਾਂ ਇੱਥੋਂ ਦੇ ਮੰਤਰੀ ਨੇ।
ਸਰ ਅਸੀਂ ਅਸੀਂ ਬੋਲਣਾ ਨਹੀਂ ਚਾਹੁੰਦੇ ਵੀ ਫਿਰ ਅਗਲਾ ਬੋਲਦਾ ਵੀ ਕਿਉਂ। ਅਸੀਂ ਅਨਮੋਲ ਗਗਨ ਮਾਨ ਕੋਲ ਵੀ ਜਾਏ ਸੀ, ਉੱਥੇ ਮਿਲ ਕੇ ਆਏ ਸੀ। ਸਾਰੇ ਆਪਣੇ ਆਪਣੇ ਬਿਜ਼ੀ ਹੈਗੇ ਨੇ। ਜਦੋਂ ਵੋਟਾਂ ਦੇ ਵੋਟਾਂ ਦੀ ਪਹਿਲਾਂ ਦੀ ਗੱਲਾਂ ਸਰ, ਸਾਰੇ ਆਪਣੇ ਆਪਣੇ ਬਿਜ਼ੀ ਸੀ। ਅਸੀਂ ਅਨਮੋਲ ਗਗਨ ਮਾਨ ਕੋਲ ਵੀ ਜਾ ਕੇ ਆਏ ਹਾਂ, ਅਸੀਂ ਆਪਣਾ ਇਹ ਨਵਦੀਪ ਸੀ ਐਮ ਦੀ ਕੋਠੀ ਤੱਕ ਜਾ ਕੇ ਆਏ ਸਰ। ਆਪਾਂ ਸੀ ਐਮ ਦੀ ਕੋਠੀ ਨਵਦੀਪ ਬਰਾੜ ਜੀ ਨੂੰ ਮਿਲ ਕੇ ਆਏ ਸਰ।
ਅੱਛਾ, ਫਿਰ ਵੀ ਨਹੀਂ ਹੱਲ ਹੋਇਆ।
ਇਹ ਸਾਨੂੰ ਕੋਈ ਮਿਲ ਨਹੀਂ ਰਿਹਾ ਵੀ ਤੁਸੀਂ ਕਰੋ, ਉਹਨਾਂ ਨੂੰ ਕੰਪਲੇਂਟ ਦੇ ਕੇ ਆਏ ਸੀ।
ਅੱਛਾ, ਬਿਲਕੁਲ।
ਬਰਾੜ ਸਾਹਿਬ ਨਾਲ ਵੀ ਹੋਈ ਆ। ਮਤਲਬ ਕਿ ਸਾਨੂੰ ਨਾ ਸਰ ਅੰਧੇਰਾ ਅੰਧੇਰਾ ਨਹੀਂ ਹੁੰਦਾ ਵੀ ਅੰਧੇਰਾ ਹੀ ਦਿਖ ਰਿਹਾ ਹਰੇ ਪਾਸੇ, ਵੀ ਕਾਰਵਾਈ ਤਾਂ ਦਿਖ ਹੀ ਨਹੀਂ ਰਹੀ, ਅੱਗੇ ਤੋਂ ਅੱਗੇ ਡਿਲੇ ਹੋਈ ਜਾ ਰਿਹਾ। ਹੁਣ ਪੁਲਿਸ ਵਾਲੇ ਅਸੀਂ ਅਸੀਂ ਦੁਬਾਰਾ ਗਏ ਸੀ ਵੀ ਸਰ ਉਹ ਤਾਂ ਫੇਰ ਉਹ ਚੱਕਰ ਹੋ ਗਿਆ, ਕਹਿੰਦਾ ਤੁਸੀਂ ਦੁਬਾਰਾ ਕੰਪਲੇਂਟ ਦਿਓ, ਦੁਬਾਰਾ ਕੰਪਲੇਂਟ ਜਾਓਗੇ।
ਇਹ ਕਿਹੜੇ ਸਦਰ ਥਾਣੇ ਖਰੜ ਦੇ ਵਿੱਚ?
S S P office, S S P office ਉੱਥੇ ਗਏ ਸੀ ਆਪਾਂ, ਜੀਤਪਾਲ ਜੀਪਾਲ ਡੀਐਸਪੀ ਗਾਂਵ ਕੋਲ ਗਏ ਸੀ।
ਡੀਐਸਪੀ ਅਜੀਤਪਾਲ।
ਉਹ ਕਹਿੰਦੇ ਵੀ ਤੁਸੀਂ ਦੁਬਾਰਾ ਕੰਪਲੇਂਟ ਦਿਓ,
ਅੱਛਾ, ਡੀਐਸਪੀ ਸਾਹਿਬ ਕਹਿੰਦੇ ਦੁਬਾਰਾ ਕੰਪਲੇਂਟ ਕਰੋ।
ਕਿਉਂਕਿ ਉਹਨਾਂ ਕੋਲ ਰੋਡੀ ਜਦੋਂ ਜਦੋਂ ਹੋਇਆ ਸੀ, ਸਾਰਾ ਰਿਟਰਨ 'ਚ ਹੋਇਆ ਸੀ, ਤਾਂ ਉਹ ਵੀ ਨਾਲੇ ਸੀ ਉੱਥੇ, ਉਹਨਾਂ ਨਾਲ ਵੀ ਕਰਾਇਆ ਸੀ। ਉਹ- ਉਹਨਾਂ ਨੂੰ ਮੈਂ ਅਸੀਂ ਇਹੀ ਬੇਨਤੀ ਕਰਦੇ ਹਾਂ, ਅਸੀਂ ਦੇਖੋ ਪੁਲਿਸ ਤੇ ਵੀ ਕੋਈ ਦੋਸ਼ ਨਹੀਂ, ਮਤਲਬ ਕਿ ਕਹਿੰਦੇ ਵੀ ਪੁਲਿਸ ਥੋੜ੍ਹੀ ਸਲੋਅ ਕਾਰਵਾਈ ਕਰ ਰਹੀ ਹੈ। ਜਾਂ ਤੁਹਾਨੂੰ ਪਤਾ ਵੀ ਇੰਨੇ ਉਹਦੇ ਅਗੇਂਸਟ ਆ ਰਹੀਆਂ ਨੇ ਕੰਪਲੇਂਟਾਂ, ਤੁਸੀਂ ਐਫ ਆਈ ਆਰ ਕਰੋ, ਅੰਦਰ ਕਰੋ ਬੰਦੇ ਨੂੰ।
ਕਿੰਨੇ ਪਰਿਵਾਰ ਆ ਬਈ, ਕਿੰਨੀਆਂ ਕੰਪਲੇਂਟਾਂ ਚ?
ਪੰਦਰਾਂ ਸੋਲਾਂ ਬੰਦੇ ਹੈਗੇ ਨੇ ਭਾਜੀ, ਹਜੇ ਤਾਂ ਬੰਦੇ ਪਤਾ ਨਹੀਂ ਕਿੰਨੇ ਹੈਗੇ ਨੇ, ਪੰਦਰਾਂ ਸੋਲਾਂ ਬੰਦੇ।
ਹੂੰ
ਜਾਂ ਤੁਹਾਡੇ ਕੋਲ ਕੋਈ ਕੰਪਲੇਂਟ ਆ ਰਹੀ ਹੈ, ਤੁਸੀਂ ਪਰਚਾ ਕਰੋ ਉਸ ਬੰਦੇ ਦੇ। ਉਹ ਫਿਰ ਬੰਦਾ ਆਪਣਾ ਅੱਗੇ ਦੇ ਅੱਗੇ ਫਲੈਟ ਵੇਚ ਕੇ ਅੱਗੇ ਅੱਗੇ ਨੱਠੀ ਜਾਂਦਾ ਉਹ।
ਬਿਲਕੁਲ,
ਆਪਾਂ ਨਾਲੇ ਇਹ ਵੀ ਕਹਿੰਦੇ ਆ, ਦੇਖੋ ਖਰੜ 'ਚ ਬਹੁਤ ਫਰਾਡ ਹੋ ਰਹੇ ਨੇ, ਮੈਂ ਤੁਹਾਨੂੰ ਕਹਿ ਰਿਹਾ। ਅਬ ਮੈਂ ਇੱਕ ਇਹ ਵੀ ਬੇਨਤੀ ਕਰਦਾ, ਜਿਹੜੇ ਉੱਥੇ ਫਲੈਟ ਲੈਣਗੇ ਉਹ ਬਚ ਕੇ ਰਹੋ, ਉਹ ਸੋਚ ਸਮਝ ਕੇ ਬਿਲਡਰਾਂ ਤੋਂ ਬਚ ਕੇ ਰਹੋ।
ਬਿਲਡਰਾਂ ਦਾ।
ਮਤਲਬ ਕਿ ਜੋ ਵੀ ਚੀਜ਼ ਲੈਣੀ ਆ ਉਹਨੂੰ ਦੇਖੋ, ਗਮਾਡਾ 'ਚ ਚੈੱਕ ਕਰਾਓ ਅਪਰੂਵਡ ਹੈ ਕਿ ਨਹੀਂ ਹੈਗੇ ਆ।
ਇਹ ਤਾਂ ਕਰਵਾ ਰਿਹਾ,
ਜੇ ਅਪਰੂਵ ਨਹੀਂ ਹੈ ਤਾਂ ਨਾ ਉੱਥੇ ਹੱਥ ਪਾਓ, ਕਿਉਂਕਿ ਅੱਜ ਕੱਲ੍ਹ ਇਹ ਠੱਗੀ ਜਿਹੜੀ ਵੱਜ ਰਹੀ ਹੈ, ਮੈਂ ਅਵੇਅਰ ਕਰਨਾ ਚਾਹੁੰਦਾ ਵੀ ਥੋੜ੍ਹਾ ਬਚ ਕੇ ਰਹੋ ਬਸ।
ਉਹਨੂੰ ਕਰਦੇ ਫੋਨ।
ਬਿਲਕੁਲ ਬਿਲਕੁਲ, ਇਹ ਇਹਨਾਂ ਦੇ ਪਰਿਵਾਰਾਂ ਦੇ ਇਲਜ਼ਾਮ ਨੇ, ਦੋਸ਼ ਨੇ ਕਿ ਸਾਡੇ ਨਾਲ ਠ- ਠੱਗੀ ਵੱਜੀ ਹੈ, ਤੁਹਾਡੇ ਨਾਲ ਵੱਜ- ਨਾ ਵੱਜ ਸਕੇ। ਬਈ ਤੁਹਾਡੇ ਕਿੰਨੇ ਪੈਸੇ ਫਸੇ ਹੋਏ ਨੇ? ਤੁਸੀਂ ਵੀ ਇਸ ਤਰੀਕੇ ਨਾਲ ਹੀ ਫਸ ਗਏ ਝੂਠ ਦੇ ਦੇ ਕੇ?
ਬਿਲਕੁਲ ਬਿਲਕੁਲ ਭਾਜੀ, ਮੈਂ ਤਾਂ ਇਹਨੂੰ ਜਾਣਦਾ ਨਹੀਂ ਸੀਗਾ। ਮੈਂ ਯਾਨੀ ਕਿ ਪ੍ਰੋਪਰਟੀ ਲੈਣੀ ਸੀਗੀ, ਮੈਂ ਪਿਛਲੇ ਦੋ ਤਿੰਨ ਮਹੀਨੇ ਸਰਚ ਕੀਤਾ। ਫਿਰ ਮੈਨੂੰ ਨਾ ਇੱਕ ਮੇਰਾ ਦੋ- ਅ, ਦੋਸਤ ਸੀਗਾ, ਉਹਨੇ ਤੇਜਿੰਦਰ ਸੈਣੀ ਸੀਗਾ, ਉਹ ਵੀ ਖਰੜ ਪ੍ਰੋਪਰਟੀ ਦਾ ਕੰਮ ਕਰਦਾ, ਤਾਂ ਤੇ ਉਹਦੇ ਨਾਲ ਇੱਕ ਜਗਤਾਰ ਸਿੰਘ ਹੈ, ਉਹ ਖਮਾਣੂ ਦਾ ਹੈ। ਉਹਨਾਂ ਉਹ ਕਹਿੰਦੇ ਵੀ ਆਪਾਂ ਇੱਕ ਇੱਥੇ ਪ੍ਰੋਜੈਕਟ ਬਣ ਰਿਹਾ ਏਕਮ ਹਾਈਟ ਕਰਕੇ। ਉਹਨਾਂ ਨੇ ਮੈਨੂੰ ਫਲੈਟ ਫਲੂਟ ਦਿਖਾਇਆ, ਫਲੈਟ ਵਧੀਆ ਲੱਗਿਆ ਮੈਨੂੰ, ਠੀਕ ਹੈ, ਡੀਲ ਹੋ ਗਈ। ਮੈਂ ਦੋ ਲੱਖ ਰੁਪਏ ਟੋਕਨ ਮਨੀ ਦੇ ਦਿੱਤੀ ਸੀਗੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਬਿਆਨਾ ਦੇ ਦਿਓ, ਬਿਆਨਾ ਬਿਆਨਾ ਮੈਂ ਦੇਤਾ ਤੇ ਹਫਤੇ ਬਾਅਦ ਤੇ ਅਠਾਈ ਮਾਰਚ ਦੀ ਮੈਨੂੰ ਰਜਿਸਟਰੀ ਦੀ ਡੇਟ ਦਿੱਤੀ ਸੀਗੀ। ਇਨ ਬਿਟਵੀਨ ਪੰਦਰਾਂ ਸੋਲਾਂ ਫਰਵਰੀ ਨੂੰ ਮੈਂ ਇਹਨੂੰ ਫੋਨ, ਯਾਨੀ ਕਿ ਮੈਂ ਜਾਂਦਾ ਰਹਿੰਦਾ ਸੀਗਾ, ਮੈਂ ਪ੍ਰਾਈਵੇਟ ਜੋਬ ਕਰਦਾ, ਮੇਰੇ ਕੋਲ ਸੇਲ ਸੇਲ 'ਚ ਸੀਗਾ ਮੈਂ, ਮੇਰੇ ਕੋਲ ਏਰੀਆ ਉਹੀ ਸੀਗਾ, ਮੈਂ ਆਉਂਦੇ ਆਉਂਦੇ ਉਹ ਫਲੈਟ ਦੇਖਦਾ, ਉਹ ਇੱਦਾਂ ਹੀ ਹੋਇਆ। ਮੈਂ ਇਹਨੂੰ ਕਹਿੰਦਾ ਯਾਰ ਫਲੈਟ ਤਾਂ ਬਣ ਨਹੀਂ ਰਿਹਾ। ਕਹਿੰਦਾ ਬਣ ਜੂਗਾ, ਬਣ ਜੂਗਾ। ਮੈਂ ਕਿਹਾ ਤੂੰ ਮੈਨੂੰ ਇਹਦੇ ਐਨ ਓ ਸੀ ਵਗੈਰਾ ਦੇ ਦਾ, ਮੈਂ ਲੋਨ ਕਰਵਾਉਣਾ, ਕਿਉਂਕਿ ਦਸ ਪੰਦਰਾਂ ਦਿਨ ਪਹਿਲੇ ਤਾਂ ਚਾਹੀਦਾ ਲੋਨ ਕਰਵਾਉਣਾ, ਇੰਨਾ ਟਾਈਮ ਚਾਹੀਦਾ। ਤਾਂ ਇਹ ਕਹਿੰਦਾ ਕੋਈ ਨਹੀਂ ਕਰਵਾ ਦਾ। ਫਿਰ ਮੈਂ ਇਹਨੂੰ ਫੋਨ ਕੀਤਾ, ਮੈਂ ਇਹਨੂੰ ਜਾਣ ਕੇ ਮੈਂ ਕਿਹਾ ਮੈਂ ਕਿਹਾ ਯਾਰ ਮੈਂ ਇੱਕ ਫਲੈਟ ਹੋਰ ਲੈਣਾ ਮੇਰੇ ਕਿਸੇ ਦੋਸਤ ਨੇ ਤੇ ਉਹ ਦਵਾ ਦਾ। ਕਹਿੰਦਾ ਭਾਜੀ, ਕਹਿੰਦਾ ਹੁਣ ਇਹ ਜਿਹੜਾ ਤੁਸੀਂ ਫਲੈਟ ਲਿੱਤਾ ਸੀਗਾ ਇਹਦੇ ਰੇਟ ਪੰਜ ਪੰਜ ਛੇ ਛੇ ਲੱਖ ਰੁਪਏ ਵੱਧ ਗਏ ਆ, ਤੇ ਕਹਿੰਦਾ ਹੁਣ ਉਹ ਰੇਟ ਨਹੀਂ ਮਿਲੂਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਇੱਦਾਂ ਹੈ, ਜੇ ਉਹ ਤੇਰੇ ਕੋਲ ਕੋ ਮੈਂ ਤੇਰਾ ਨੰਬਰ ਦਿੱਤਾ, ਤੂੰ ਉਹਨੂੰ ਆਪਣੀ ਡੀਲ ਕਰਦੀ, ਮੈਨੂੰ ਕੋਈ ਦਿੱਕਤ ਨਹੀਂ ਹੈ, ਜੋ ਰੇਟ ਹੋਊਗਾ ਤੂੰ ਦੇ ਦੀ। ਕਹਿੰਦਾ ਜੇ ਕਹਿੰਦੇ ਹੋ ਤੁਸੀਂ ਵੀ ਤੁਹਾਡਾ ਵੀ ਮੈਂ ਫਲੈਟ ਯਾਨੀ ਕਿ ਤਿੰਨ ਚਾਰ ਲੱਖ ਰੁਪਏ ਪ੍ਰੋਫਿਟ 'ਚ ਵੇਚ ਸਕਦਾ। ਕਹਿੰਦਾ ਲੱਖ ਦੋ ਲੱਖ ਰੁਪਏ ਮੈਂ ਕਮਾ ਲਾਂਗਾ, ਤਿੰਨ ਚਾਰ ਲੱਖ ਰੁਪਏ ਤੁਸੀਂ ਕਮਾ ਲਿਓ। ਮੈਂ ਇਨਵੈਸਟਮੈਂਟ ਪਰਪਸ ਤੇ ਦਿੱਤਾ ਸੀਗਾ, ਮੈਂ ਕਿਹਾ ਚਲ ਤੂੰ ਠੀਕ ਹੈ। ਉਸ ਤੋਂ ਬਾਅਦ ਇਹ ਨਾ ਤਾਂ ਇਹਨੇ ਮੈਨੂੰ ਪੈਸੇ ਦਿੱਤੇ, ਬਸ ਲਾਰੇ ਲਗਾਉਂਦਾ ਰਿਹਾ, ਅੱਜ ਦੇਵਾਂਗਾ, ਉਹ ਬਿਆਨੇ ਦੀ ਡੇਟ ਅੱਗੇ ਤੋਂ ਅੱਗੇ ਕਰਦੇ ਰਿਹਾ। ਚੈੱਕ ਇਹਨੇ ਮੈਨੂੰ ਚੈੱਕ ਦਿੱਤੇ, ਉਹ ਸਾਰੇ ਬਾਉਂਸ ਹੋ ਗਏ ਮੇਰੇ ਕੋਲ।
ਉਹ ਵੀ ਸੇਮ ਹੀ ਬੰਦਾ ਹੈ ਕਿ ਤੁਹਾਡਾ ਵੱਖਰਾ ਬੰਦਾ?
ਸ਼ਿਵ ਕੁਮਾਰ ਸ਼ਰਮਾ ਹੀ ਹੈ ਇਹ।
ਸਾਰਿਆਂ ਦੇ ਤੁਹਾਡਾ ਸ਼ਿਵ
ਸ਼ਿਵ ਕੁਮਾਰ ਸ਼ਰਮਾ ਹੀ ਹੈ, ਇਹਦੀ ਘਰ ਵਾਲੀ ਨੇਹਾ ਸ਼ਰਮਾ ਹੈ। ਫਿਰ ਇਹ ਖਰੜ ਆਫਿਸ ਸੀਗਾ, ਉੱਥੋਂ ਵੀ ਆਫਿਸ ਇਹਨਾਂ ਨੇ ਛੱਡਤਾ। ਉਸ ਤੋਂ ਬਾਅਦ ਇਹ ਢਕੋਲੀ ਚਲੇ ਗਏ। ਢਕੋਲੀ ਅਸੀਂ ਇਹਦੇ ਘਰ ਜਾਂਦੇ ਰਹੇ, ਭਾਜੀ ਮੈਂ ਦੇ ਦਾਂਗਾ, ਮੇਰੇ ਘਰ ਮੈਨੂੰ ਅਜੇ ਦਿੱਕਤ ਹੈ, ਮੇਰੇ ਬਾਹਰੋਂ ਪੈਸਾ ਆਉਣਾ, ਮੇਰੇ ਇੱਥੋਂ ਪੈਸਾ ਆਉਣਾ, ਠੀਕ ਹੈ। ਤੇ ਮੈਂ ਕਿਹਾ- ਅਹ ਕਹਿੰਦਾ ਮੈਨੂੰ ਦਿੱਕਤ ਹੈ, ਤੁਸੀਂ ਮੈਨੂੰ ਸਪੋਰਟ ਕਰੋ। ਮੈਂ ਕਿਹਾ, ਮੈਂ ਉਹਨੂੰ ਇਹ ਵੀ ਕਹਿਤਾ, ਮੈਂ ਕਿਹਾ ਤੂੰ ਇੱਦਾਂ ਕਰ, ਮੈਂ ਕਿਹਾ ਇਕੱਠੇ ਨਹੀਂ ਹੁੰਦੇ, ਮੈਨੂੰ ਥੋੜ੍ਹੇ ਥੋੜ੍ਹੇ ਕਰਕੇ ਦੇ ਦਾ ਤਾਂ ਕਿ ਯਾਰ ਮੈਂ ਮੈਨੂੰ ਨੁਕਸਾਨ ਨਾ ਹੋਵੇ। ਮੇਰਾ ਬੇਟਾ ਦੀ ਮੈਂ ਐਡਮਿਸ਼ਨ ਕਰਵਾਉਣੀ ਸੀਗੀ, ਮੇਰੇ ਕੋਲ ਹੁਣ ਪੈਸੇ ਨਹੀਂ ਸੀਗੇ, ਤਾਂ ਮੈਂ ਉਹਦੀ ਐਡਮਿਸ਼ਨ ਵੀ ਨਹੀਂ ਕਰਵਾ ਪਾਇਆ। ਅਤੇ ਮੈਨੂੰ ਬੜਾ ਯਾਨੀ ਕਿ ਬੜਾ ਫੀਲ ਹੋ ਰਿਹਾ ਕਿ ਮੈਂ ਯਾਰ ਇੱਕ ਇਹਦਾ ਇੱਦਾਂ ਦੇ ਬੰਦੇ ਦੇ, ਯਾਨੀ ਕਿ ਮੈਂ ਲਾਈਫ 'ਚ ਇੰਨਾ ਝੂਠਾ ਬੰਦਾ ਕਦੀ ਨਹੀਂ ਦੇਖਿਆ ਜਿੰਨਾ ਝੂਠਾ ਇਹ ਸੀਗਾ।
ਬਿਲਕੁਲ, ਇਹ ਬਈ ਨਾਲ ਹੀ ਫਰਾਡ ਹੋਇਆ, ਇਹ ਵੀ ਦੱਸ ਰਹੇ ਨੇ। ਬਈ ਅ, ਤੁਹਾਡੇ ਨਾਲ ਹੀ ਫਰਾਡ ਆਇਆ, ਤੁਸੀਂ ਵੀ ਇੱਥੇ ਪਹੁੰਚੇ ਹੋਏ ਹੋ। ਤੁਹਾਨੂੰ ਕੀ ਲੱਗਦਾ ਕਿ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ? ਤੁਸੀਂ ਪੁਲਿਸ ਦੇ ਕੋਲ ਵੀ ਜਾ ਆਏ ਹੋ।
नहीं, पुलिस कार्रवाई कर रही है, पहले भी कार्रवाई करी थी पुलिस ने, पर उनका प्रोसेस थोड़ा स्लो होता है। उतने में यही चांस है कि इसका ब्रदर फॉरेन कंट्रीज़ में कहीं है शायद, तो वहाँ भाग सकता है। इसलिए हमारी यही अ, अ, दरख्वास्त है कि भाई जल्दी से जल्द कार्रवाई की जाए ताकि ये विदेश ना भाग सके।
ਠੀਕ ਹੈ। ਤਾਂ ਇਹ ਪਰਿਵਾਰ ਨੇ ਇਹਨਾਂ ਦੇ ਨਾਲ ਜਿਹੜਾ ਧੋਖਾਧੜੀ ਹੋਈ ਹੈ, ਕਹਿੰਦੇ ਕਿ ਜਿਸ ਤਰੀਕੇ ਨਾਲ ਧੋਖਾਧੜੀ ਹੋਈ ਉਹ ਬਹੁਤ ਵੱਖਰੀ ਹੈ। ਕਰੋੜਾਂ ਰੁਪਏ ਠੱਗ ਕੇ ਲਏ ਨੇ, ਭਰਾ ਦੇ ਤੌਰ ਤੇ, ਰਿਸ਼ਤੇਦਾਰੀ ਦੇ ਤੌਰ ਤੇ ਵਿਚਰਨ ਲੱਗ ਗਿਆ ਲੋਕਾਂ ਦੇ ਘਰਾਂ ਦੇ ਵਿੱਚ ਆ ਆ ਕੇ, ਤਾਂ ਉਸ ਤੋਂ ਬਾਅਦ ਜਿਹੜਾ ਲੱਖਾਂ ਰੁਪਏ ਹੜੱਪ ਕਰ ਗਿਆ। ਕਿਸੇ ਦੇ ਪੰਜਾਹ ਲੱਖ ਨੇ, ਕਿਸੇ ਦੇ ਵੀਹ ਲੱਖ ਨੇ, ਕਿਸੇ ਦੇ ਪੰਦਰਾਂ ਲੱਖ ਨੇ, ਇਸ ਤਰੀਕੇ ਦੇ ਨਾਲ ਪੈਸੇ ਨੱਪੇ ਹੋਏ ਨੇ। ਪਰ ਪੁਲਿਸ ਜਿਹੜੀ ਹੈ ਉਹ ਕਹਿੰਦੇ ਕਾਰਵਾਈ ਕੋਈ ਢਿੱਲੀ ਕਹਿ ਰਿਹਾ, ਕੋਈ ਕਹਿ ਰਿਹਾ ਕਰ ਹੀ ਨਹੀਂ ਰਹੇ। ਬਹੁਤ ਸਾਰੇ ਸਵਾਲ ਨੇ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਅਸੀਂ ਪੱਖ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਜਿਸ ਪ੍ਰਾਪਰਟੀ ਡੀਲਰ ਦਾ ਨਾਮ ਲਿਆ ਜਾ ਰਿਹਾ ਉਸ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੇ ਇਲਜ਼ਾਮ ਨੇ। ਅਸੀਂ ਪੁਲਿਸ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਜੀਤਪਾਲ ਹੋਰੀ ਕਹਿੰਦੇ ਕਿ ਦੁਬਾਰਾ ਕੰਪਲੇਂਟ ਕਰ ਦਿਓ। ਅਸੀਂ ਉਹਨਾਂ ਨਾਲ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਮਸਲਾ ਹੈ ਕੀ।